ਜੇਕਰ ਇਹ ਪੈਸਾ ਸਹੀ ਤਰੀਕੇ ਨਾਲ ਖਰਚ ਹੁੰਦਾ ਰਹਿੰਦਾ ਤੇ ਸ਼ਾਇਦ ਸਾਡੇ ਪਿੰਡਾਂ ਦੀ ਕਾਇਆ ਕਲਪ ਹੋਈ ਹੁੰਦੀ, ਪਰ ਕੋਈ ਗੱਲ ਨਹੀਂ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ ਆ। ਹੁਣ ਤੁਹਾਡੇ ਹੱਥ ਦੇ ਵਿੱਚ ਕਲਮ ਆਈ ਆ, ਤੁਸੀਂ ਜ਼ਰੂਰ ਇਹਨੂੰ ਟਰਾਂਸਪੇਰੈਂਟ ਵੇ ਦੇ ਨਾਲ ਜਿਹੜਾ ਆ ਉਹ ਵਰਤਣਾ ਆ। ਸਾਨੂੰ ਕਲਮ ਦਿੱਤੀ ਆ, ਮੋਹਰ ਦਿੱਤੀ ਆ, ਔਰ ਇਹ ਕਿਹਾ ਜਾਂਦਾ ਕਿ pen is mightier than sword, ਤੇ ਕਲਮ ਜਿਹੜੀ ਆ ਨਾ ਇਹ ਤਲਵਾਰ ਨਾਲੋਂ ਵੀ ਜ਼ਿਆਦਾ ਤਾਕਤਵਰ ਹੁੰਦੀ ਹੈ। ਸੋ ਤੁਹਾਨੂੰ ਅੱਜ ਲੋਕਾਂ ਨੇ ਉਹ ਕਲਮ ਫੜਾ ਦਿੱਤੀ ਜਿਹਦੇ ਨਾਲ ਤੁਸੀਂ ਆਪਣੇ ਲੋਕਾਂ ਦਾ, ਆਪਣੇ ਸੂਬੇ ਦਾ, ਆਪਣੀ ਕੌਮ ਦਾ ਭਵਿੱਖ ਲਿਖ ਸਕਦੇ ਹੋ। ਲੋਕਤੰਤਰ ਨੂੰ ਹੇਠਲੇ ਪੱਧਰ ਤੱਕ, ਗਰਾਸ ਰੂਟ ਲੈਵਲ ਤੇ ਪਹੁੰਚਾਉਣ ਵਾਸਤੇ ਪੰਚਾਇਤੀ ਰਾਜ ਪ੍ਰਣਾਲੀ ਅਪਣਾਈ ਗਈ ਔਰ ਇਹਨੂੰ ਸੰਵਿਧਾਨ ਦੇ ਵਿੱਚ ਖਾਸ ਤੌਰ ਤੇ ਜਗ੍ਹਾ ਦਿੱਤੀ ਗਈ। 1994 ਦੇ ਵਿੱਚ ਸਾਡੇ ਸੰਵਿਧਾਨ ਦੇ ਵਿੱਚ 11ਵਾਂ ਸ਼ਡਿਊਲ ਸ਼ਾਮਲ ਕਰਕੇ 29 ਵਿਸ਼ੇ ਜਿਹੜੇ ਸੀਗੇ ਉਹਨਾਂ ਦੇ ਉੱਤੇ ਕੰਮ ਕਰਨ ਦਾ ਅਧਿਕਾਰ ਜਿਹੜਾ ਸੀਗਾ ਉਹ ਪੰਚਾਇਤਾਂ ਨੂੰ ਦਿੱਤਾ ਗਿਆ। ਸਰਪੰਚ ਪੰਚਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਕਿ ਉਹ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਤੇ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਐਸਾ ਕੰਮ ਕਰਨ ਕਿ ਲੋਕਤੰਤਰ ਹਰ ਘਰ ਦੇ ਵਿੱਚ ਪਹੁੰਚੇ। ਇਹ ਖਾਸ ਉਦੇਸ਼ ਸੀਗਾ ਸਾਡੀ ਪੰਚਾਇਤੀ ਰਾਜ ਪ੍ਰਣਾਲੀ ਦਾ, ਜਿਹਨੂੰ ਅਸੀਂ ਭਾਰਤ ਦੇ ਵਿੱਚ ਅਪਣਾਇਆ ਔਰ ਉਸੇ ਹੀ ਤਹਿਤ ਇਹ ਜਿਹੜੀਆਂ ਚੋਣਾਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਤੁਸੀਂ ਚੁਣ ਕੇ ਆਏ ਹੋ, ਇਹ ਉਸ ਸੰਵਿਧਾਨ ਦੀ ਹੀ ਦੇਣ ਆ, ਕਿਉਂਕਿ ਤੁਹਾਡਾ ਅਹੁਦਾ ਵੀ ਸਿੱਧਾ ਸੰਵਿਧਾਨ ਦੇ ਨਾਲ 1994 ਤੋਂ ਬਾਅਦ ਜਿਹੜਾ ਹੈ ਇਹ ਜੁੜ ਗਿਆ। ਮੈਂ ਜਿੰਨੇ ਵੀ ਨਵੇਂ ਪੰਚ ਸਾਹਿਬਾਨ ਚੁਣ ਕੇ ਆਏ ਨੇ ਉਹਨਾਂ ਨੂੰ ਵਧਾਈ ਦਿੰਦਾ ਹਾਂ ਔਰ ਨਾਲ ਦੇ ਨਾਲ ਇੱਕ ਅਪੀਲ ਵੀ ਕਰਦਾ ਹਾਂ ਕਿ ਦੇਖੋ, ਆਪਾਂ ਹੁਣ ਲੋਕਾਂ ਦੇ ਨੁਮਾਇੰਦੇ ਹਾਂ, ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਵਿਤਕਰਾ ਨਹੀਂ, ਕੋਈ ਮਤਭੇਦ ਨਹੀਂ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸੁਪਨਾ ਹੈ ਕਿ ਪਿੰਡਾਂ ਦੇ ਵਿੱਚੋਂ ਧੜੇਬੰਦੀਆਂ ਜਿਹੜੀਆਂ ਨੇ ਇਹਨਾਂ ਨੂੰ ਖਤਮ ਕਰਨਾ ਆ ਔਰ ਸਾਰੇ ਲੋਕ ਇੱਕ ਨੇ। ਚੋਣਾਂ ਵਾਲੇ ਦਿਨ ਤੱਕ ਜੋ ਹੋ ਗਿਆ, ਕੋਈ ਵਿਰੋਧ ਚ ਆ, ਕੋਈ ਹੱਕ ਚ ਆ, ਕੋਈ ਗੱਲ ਨਹੀਂ। ਜਿਨ੍ਹਾਂ ਨੇ ਆਪਾਂ ਨੂੰ ਵੋਟ ਪਾਈ ਆ ਉਹ ਵੀ ਆਪਣੇ ਆ, ਜਿਨ੍ਹਾਂ ਨੇ ਵੋਟ ਨਹੀਂ ਪਾਈ ਉਹ ਵੀ ਆਪਣੇ ਹੀ ਆ। ਆਪਾਂ ਸਾਰਿਆਂ ਨੂੰ ਬਰਾਬਰ ਨਾਲ ਲੈ ਕੇ ਚੱਲਣਾ ਆ। ਔਰ ਖਾਸ ਤੌਰ ਤੇ ਇੱਕ ਅਪੀਲ ਆ ਕਿ ਆਪਣੇ ਆਪਣੇ ਪਿੰਡਾਂ ਦੇ ਵਿੱਚ ਸਕੂਲਾਂ ਦਾ ਵੱਲ ਜ਼ਰੂਰ ਧਿਆਨ ਦਿਓ। ਜਦੋਂ ਵੀ ਕਿਤੇ ਮਾਪੇ ਅਧਿਆਪਕ ਮਿਲਣੀ ਹੁੰਦੀ ਆ, ਪੀਟੀ ਮੀਟ ਹੁੰਦੀ ਆ, ਉਹਨਾਂ ਦੇ ਵਿੱਚ ਜਾਓ, ਕਿਉਂਕਿ ਜਿਸ ਦੇਸ਼ ਦੇ, ਜਿਸ ਸੂਬੇ ਦੇ ਬੱਚੇ ਜਿਹੜੇ ਨੇ ਉਹ ਪੜ੍ਹ ਲਿਖ ਜਾਂਦੇ ਨੇ, ਫਿਰ ਉਸ ਸੂਬੇ ਦੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਸੋ ਵੱਧ ਤੋਂ ਵੱਧ ਸਾਡੇ ਬੜੇ ਪ੍ਰੋਗਰਾਮ ਚੱਲ ਰਹੇ ਨੇ, ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰੋਗਰਾਮ, ਉਹਨਾਂ ਦੇ ਵਿੱਚ ਜ਼ਰੂਰ ਸ਼ਿਰਕਤ ਕਰੋ ਤਾਂ ਕਿ ਸਾਡੇ ਜਿਹੜੇ ਨੇ ਜੋ ਜੈਂਡਰ ਡਿਫਰੈਂਸਸ ਚੱਲ ਰਹੇ ਨੇ ਇਹਨੂੰ ਅਸੀਂ ਬਹੁਤ ਘੱਟ ਕਰ ਸਕੀਏ, ਲੜਕੀਆਂ ਨੂੰ ਵੀ ਬਰਾਬਰ ਦੇ ਅਧਿਕਾਰ ਜਿਹੜੇ ਆ ਉਹ ਮਿਲ ਸਕਣ। ਇਸੇ ਕਰਕੇ ਪੰਚਾਇਤੀ ਰਾਜ ਪ੍ਰਣਾਲੀ ਦੇ ਵਿੱਚ 50% ਸੀਟਾਂ ਜਿਹੜੀਆਂ ਨੇ ਉਹ ਔਰਤਾਂ ਵਾਸਤੇ ਰਾਖਵੀਆਂ ਰੱਖੀਆਂ ਗਈਆਂ ਨੇ। ਸੋ ਜਿੰਨੇ ਵੀ ਪੰਚ ਬਣੇ ਨੇ ਉਹਨਾਂ ਦੇ ਵਿੱਚੋਂ 50% ਇਸੇ ਕਰਕੇ ਹੀ ਆ ਕਿ ਸਾਡਾ ਜੋ ਭੇਦਭਾਵ ਜੈਂਡਰ ਦੇ ਆਧਾਰ ਤੇ ਚੱਲ ਰਿਹਾ ਉਹਨੂੰ ਅਸੀਂ ਖਤਮ ਕਰੀਏ ਔਰ ਇੱਕ ਚੰਗਾ ਸਮਾਜ, ਬਰਾਬਰਤਾ ਵਾਲਾ ਸਮਾਜ ਜਿਹੜਾ ਆ ਉਹ ਸਿਰਜੀਏ। ਨਾਲ ਦੇ ਨਾਲ ਜੋ ਵੀ ਫੰਡਸ, ਜੋ ਵੀ ਗ੍ਰਾਂਟਸ ਸਰਕਾਰ ਵੱਲੋਂ ਮੁਹੱਈਆ ਹੁੰਦੀਆਂ ਨੇ ਜਾਂ ਪੰਚਾਇਤ ਦੇ ਆਪਣੇ ਸਾਧਨਾਂ ਤੋਂ ਆਮਦਨ ਹੁੰਦੀ ਆ, ਉਹਨਾਂ ਨੂੰ ਬਹੁਤ ਇਮਾਨਦਾਰੀ ਦੇ ਨਾਲ, ਟਰਾਂਸਪੇਰੈਂਸੀ ਦੇ ਨਾਲ, ਆਪਣੀ ਨਿੱਜੀ ਉਹਦੇ ਤੇ ਧਿਆਨ ਦੇ ਕੇ ਉਹਨਾਂ ਨੂੰ ਪਿੰਡ ਦੇ ਵਿੱਚ ਲਾਇਓ, ਕਿਉਂਕਿ ਇਹ ਲੋਕਾਂ ਦਾ ਪੈਸਾ ਆ, ਤੁਹਾਡਾ ਹੀ ਪੈਸਾ ਆ, ਤੁਹਾਡੇ ਉੱਤੇ ਹੀ ਖਰਚ ਹੋਣਾ ਚਾਹੀਦਾ ਆ। ਅੱਜ ਤੱਕ ਜੇਕਰ ਇਹ ਪੈਸਾ ਸਹੀ ਤਰੀਕੇ ਨਾਲ ਖਰਚ ਹੁੰਦਾ ਰਹਿੰਦਾ ਤੇ ਸ਼ਾਇਦ ਸਾਡੇ ਪਿੰਡਾਂ ਦੀ ਕਾਇਆ ਕਲਪ ਹੋਈ ਹੁੰਦੀ, ਪਰ ਕੋਈ ਗੱਲ ਨਹੀਂ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ ਆ। ਹੁਣ ਤੁਹਾਡੇ ਹੱਥ ਦੇ ਵਿੱਚ ਕਲਮ ਆਈ ਆ, ਤੁਸੀਂ ਜ਼ਰੂਰ ਇਹਨੂੰ ਟਰਾਂਸਪੇਰੈਂਟ ਵੇ ਦੇ ਨਾਲ ਜਿਹੜਾ ਆ ਉਹ ਵਰਤਣਾ ਆ। ਸੋ ਅਖੀਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਆ, ਤੁਹਾਡੇ ਸਾਰਿਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਆ। ਮੇਰੇ ਵੱਲੋਂ ਢੇਰ ਸਾਰੀਆਂ ਸ਼ੁਭ ਕਾਮਨਾਵਾਂ ਪਰਿਵਾਰਾਂ ਨੂੰ, ਜਿਹੜੇ ਪੰਚ ਬਣੇ ਨੇ ਉਹਨਾਂ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ, ਮਾਪਿਆਂ ਨੂੰ, ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਇਹੋ ਹੀ ਅਰਦਾਸ ਕਰੂੰਗਾ ਕਿ ਤੁਸੀਂ ਤੇ ਸਾਡਾ ਸੂਬਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਜਿਸ ਜਜ਼ਬੇ ਦੇ ਨਾਲ ਸਾਨੂੰ ਲੋਕਾਂ ਨੇ ਇਸ ਮੁਕਾਮ ਤੇ ਪਹੁੰਚਾਇਆ, ਅਸੀਂ ਉਹਨਾਂ ਦੀਆਂ ਆਸਾਂ ਦੇ ਉੱਤੇ ਜ਼ਰੂਰ ਖਰੇ ਉਤਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਮੈਂ ਸਰ ਨੂੰ ਬੇਨਤੀ ਕਰਾਂਗਾ ਕਿ ਸਰ ਇੱਕ ਮਿੰਟ ਲਈ ਮੰਚ ਤੇ ਹੀ ਖੜਨਗੇ। ਮੇਰੀ ਬੇਨਤੀ ਹੈ ਸਮੂਹ ਪੰਚ ਸਾਹਿਬਾਨ ਨੂੰ ਕਿ ਆਪੋ ਆਪਣੀਆਂ ਸੀਟਾਂ ਤੇ ਖੜੇ ਹੋ ਜਾਣ। ਤੁਹਾਡੇ ਕੋਲ ਜਿਹੜੇ ਸਹੁੰ ਵਾਲੇ ਪਰਚੇ ਹਨ, ਤੁਸੀਂ ਉਹਨਾਂ ਨੂੰ ਆਪਣੇ ਹੱਥ ਵਿੱਚ ਰੱਖ ਲਵੋ। ਜਿਵੇਂ ਜਿਵੇਂ ਮੰਤਰੀ ਸਾਹਿਬ ਬੋਲਣਗੇ, ਤੁਸੀਂ ਉਹਨਾਂ ਦੇ ਪਿੱਛੇ ਪਿੱਛੇ ਬੋਲਣਾ ਹੈ ਤੇ ਮੰਤਰੀ ਸਾਹਿਬ ਦੀ ਪਹਿਲ ਕਦਮੀ ਤੇ ਦੋ ਜੋ ਮਹਿਲਾ ਪੰਚ ਹਨ, ਮਨਪ੍ਰੀਤ ਕੌਰ ਧੜਾਕ ਖੁਰਦ ਅਤੇ ਬੰਦਨਾ ਭਾਂਗਰਪੁਰ, ਉਹ ਵੀ ਤੁਹਾਡੇ ਨਾਲ ਨਾਲ ਇੱਥੋਂ ਸਟੇਜ ਤੋਂ ਇਸ ਸਹੁੰ ਨੂੰ ਦੁਹਰਾਉਣਗੇ। ਮੈਂ ਬੇਨਤੀ ਕਰਾਂਗਾ ਦੋਨੇ ਮਹਿਲਾ ਪੰਚਾਂ ਨੂੰ ਕਿ ਉਹ ਇੱਥੇ ਸਟੇਜ ਤੇ ਆਉਣ।
ਜਿਹੜਾ ਪੇਜ ਮਿਲਿਆ ਸਹੁੰ ਚੁੱਕਣ ਵਾਲਾ, ਇਹਦੇ ਵਿੱਚ ਮੈਂ ਬੋਲੂੰਗਾ ਮੈਂ, ਤੇ ਬਾਕੀ ਸਾਰਿਆਂ ਨੇ ਆਪਣੇ ਨਾਮ ਬੋਲਣੇ ਜਿਹੜੇ ਤੁਹਾਡੇ ਨਾਮ ਨੇ। ਮੈਂ
ਮੈਂ
ਨਾਮ ਬੋਲੋ।
ਮਨਪ੍ਰੀਤ ਕੌਰ ਹੁੰਦਲ। ਮੈਂ ਵੰਦਨਾ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ
ਕਿ ਮੈਂ ਕਾਨੂੰਨ ਦੁਆਰਾ ਸਥਾਪਿਤ
ਕਿ ਮੈਂ ਕਾਨੂੰਨ ਦੁਆਰਾ ਸਥਾਪਿਤ
ਭਾਰਤ ਦੇ ਸੰਵਿਧਾਨ ਪ੍ਰਤੀ
ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ
ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗੀ
ਅਤੇ ਨਿਸ਼ਠਾ ਰੱਖਾਂਗੀ
ਅਤੇ ਭਾਰਤ ਦੀ ਪ੍ਰਭੂਤਾ
ਅਤੇ ਭਾਰਤ ਦੀ ਪ੍ਰਭੂਤਾ
ਅਤੇ ਅਖੰਡਤਾ ਨੂੰ ਕਾਇਮ
ਅਖੰਡਤਾ ਨੂੰ ਕਾਇਮ ਰੱਖਾਂਗੀ।
ਰੱਖਾਂਗੀ। ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ
ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ
ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ
ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗੀ।
ਨਿਭਾਵਾਂਗੀ। ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ
ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ
ਬਿਨਾਂ ਕਿਸੇ ਡਰ,
ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ
ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ
ਜਾਂ ਮਾੜੀ ਭਾਵਨਾ ਦੇ
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਿਕ ਨਿਆਂ ਕਰਾਂਗੀ।
ਨਿਆਂ ਕਰਾਂਗੀ। ਬਹੁਤ ਬਹੁਤ ਧੰਨਵਾਦ ਜੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ।
ਹੁਣ ਤੁਸੀਂ ਅਧਿਕਾਰਤ ਤੌਰ ਤੇ ਪੰਚ ਬਣ ਚੁੱਕੇ ਹੋ। ਮੋਹਰਾਂ ਮੇਰਾ ਖਿਆਲ ਬਣ ਹੀ ਗਈਆਂ ਹੋਣੀਆਂ ਸਾਰਿਆਂ ਕੋਲੇ। ਹੁਣ ਜਾ ਕੇ ਪਿੰਡਾਂ ਦੇ ਵਿੱਚ ਆਪਣੇ ਕੰਮਕਾਰ ਜਿਹੜੇ ਆ ਉਹਨਾਂ ਨੂੰ ਸ਼ੁਰੂ ਕਰ ਦਿਓ ਔਰ ਦੇਸ਼ ਤੇ ਸੂਬੇ ਦੇ ਵਿਕਾਸ ਵਿੱਚ ਆਪਣਾ ਬਣਦਾ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।